ਗੁਟਾਰ ਫ਼ਸਗੀ ਖੇਡ ਪੁਰਾਣੇ ਸਮਿਆਂ ਦੀ ਖੇਡ ਰਹੀ ਹੈ। ਇਹ ਖੇਡ ਬਹੁਤ ਹੀ ਹਰਮਨ ਪਿਆਰੀ ਖੇਡ ਰਹੀ ਹੈ। ਇਹ ਖੇਡ ਵਧੇਰੇ ਕਰਕੇ ਕਿਸ਼ੋਰ ਉਮਰ ਦੇ ਲੜਕੇ ਖੇਡਦੇ ਰਹੇ ਹਨ। ਇਹ ਖੇਡ ਇੱਕੋ ਸਮੇਂ ਬੌਧਿਕ ਵਰਜਿਸ਼ ਦਾ ਵਸੀਲਾ ਬਣਨ ਦੇ ਨਾਲ ਨਾਲ ਚੰਗਾ ਚੋਖਾ ਮਨੋਰੰਜਨ ਦਾ ਸਾਧਨ ਵੀ ਰਹੀ ਹੈ। ਇਹ ਖੇਡ ਅਕਸਰ ਪੋਹ ਮਾਘ ਦੀਆਂ ਚਾਨਣੀਆਂ ਰਾਤਾਂ ਵਿੱਚ ਬਹੁਤ ਹੀ ਦਿਲਚਸਪੀ ਨਾਲ ਖੇਡੀ ਜਾਂਦੀ ਸੀ। ਖੇਡ ਦੇ ਨਿਯਮਾਂ ਅਨੁਸਾਰ ਇੱਕ ਸਿਆਣਾ ਆਗੂ ਕਿਸੇ ਚਾਦਰ ਦੀ ਬੁੱਕਲ ਮਾਰ ਕੇ ਬੈਠ ਜਾਂਦਾ ਹੈ। ਪਹਿਲਾਂ ਉਹ ਖੇਡ ਵਿੱਚ ਸ਼ਾਮਲ ਹੋਣ ਵਾਲੇ ਮੁੰਡਿਆਂ ਨੂੰ ਦੋ ਭਾਗਾਂ ਵਿੱਚ ਵੰਡ ਦਿੰਦਾ ਹੈ। ਦੋ ਟੀਮਾਂ ਦੇ ਦੋ ਆਗੂ ਪਹਿਲਾਂ ਚੁਣ ਲਏ ਜਾਂਦੇ ਹਨ। ਫਿਰ ਦੋ ਦੋ ਜਣੇ ਦੂਰ ਦੁਰਾਡੇ ਜਾ ਕੇ ਆਪਣਾ ਆਪਣਾ ਕੋਈ ਨਕਲੀ ਨਾਂ ਰੱਖ ਲੈਂਦੇ ਹਨ। ਇਹ ਨਾਮ ਅਕਸਰ ਪ੍ਰੇਮੀ ਜੋੜਿਆਂ ਦੇ ਨਾਮ ਉੱਤੇ ਰੱਖੇ ਜਾਂਦੇ ਹਨ। ਜਿਵੇਂ ਦੋਵੇਂ ਧਿਰਾਂ ਆਪਣੇ ਆਪ ਨੂੰ ਹੀਰ ਤੇ ਰਾਂਝਾ ਦੇ ਨਾਮ ਹੇਠ ਇਸ ਤਰ੍ਹਾਂ ਪੇਸ਼ ਕਰਦੇ ਹਨ: ਖੱਡ 'ਚ ਮਾਰਿਆ ਤੀਰ, ਕੋਈ ਲਓ ਰਾਂਝਾ, ਕੋਈ ਲਓ ਹੀਰ। ਸੁਭਾਵਿਕ ਤੌਰ 'ਤੇ ਪਹਿਲਾਂ ਮੰਗਣ ਵਾਲਾ ਹੀਰ ਦੀ ਮੰਗ ਕਰਦਾ ਹੈ ਤੇ ਰਾਂਝਾ ਵਿਰੋਧੀ ਟੋਲੀ ਵਿੱਚ ਚਲਾ ਜਾਂਦਾ ਹੈ। ਇਸ ਤਰ੍ਹਾਂ ਦੋ ਟੋਲੀਆਂ ਦੀ ਵੰਡ ਹੋ ਜਾਂਦੀ ਹੈ। ਜਿਹੜੀ ਟੋਲੀ ਸਿਰ ਦਾਈ ਹੁੰਦੀ ਹੈ, ਉਹ ਦੂਰ ਜਾ ਕੇ ਲੁਕ ਜਾਂਦੀ ਹੈ। ਦੂਜੀ ਟੋਲੀ ਦਾ ਇੱਕ ਮੈਂਬਰ ਚਾਦਰ ਵਾਲੇ ਲੀਡਰ ਦੀ ਬੁੱਕਲ ਵਿੱਚ ਲੁਕ ਜਾਂਦਾ ਹੈ। ਚਾਦਰ ਦੀ ਬੁੱਕਲ ਮਾਰ ਕੇ ਬੈਠਾ ਸ਼ਖ਼ਸ ਉੱਚੀ ਦੇਣੇ ਪੁਕਾਰਦਾ ਹੈ, "ਗੁਟਾਰ ਫ਼ਸਗੀ ਓਏ।" ਦੂਰ ਲੁਕੇ ਟੋਲੀ ਦੇ ਮੈਂਬਰ ਆ ਕੇ ਬੁੱਕਲ ਵਿੱਚ ਲੁਕੇ ਮੈਂਬਰ ਦੀ ਪਛਾਣ ਕਰਦੇ ਹਨ। ਜੇਕਰ ਇਹ ਪਛਾਣ ਸਹੀ ਹੋਵੇ ਤਾਂ ਉਹਨਾਂ ਦੀ ਮਿੱਤ ਪੁੱਗ ਜਾਂਦੀ ਹੈ ਤੇ ਦੂਜੀ ਧਿਰ ਜ਼ਿੰਮੇ ਦਾਈ ਆ ਜਾਂਦੀ ਹੈ। ਜੇ ਉਹ ਲੁਕੇ ਬੰਦੇ ਨੂੰ ਪਛਾਣਨ ਵਿੱਚ ਟਪਲਾ ਖਾ ਜਾਣ ਤਾਂ ਵਾਰੀ ਵਾਲੀ ਧਿਰ ਦੇ ਸਾਰੇ ਮੈਂਬਰ ਲੁਕਣ ਵਾਲੀ ਧਿਰ ਦੇ ਮੈਂਬਰਾਂ ਨੂੰ ਕੰਧਾੜੇ ਚੁੱਕ ਕੇ ਲੁਕਣ ਵਾਲੀ ਥਾਂ ਦਾ ਚੱਕਰ ਲਵਾਉਂਦੇ ਹਨ। ਇਸ ਕਿਸਮ ਦੇ ਝੂਟੇ ਲੈਣ ਦਾ ਆਪਣਾ ਹੀ ਵੱਖਰਾ ਆਨੰਦ ਹੁੰਦਾ ਹੈ। ਇਸ ਤਰ੍ਹਾਂ ਖੇਡ ਮੁੜ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਇਹ ਖੇਡ ਦੇਰ ਰਾਤ ਤੱਕ ਚੱਲਦੀ ਰਹਿੰਦੀ ਸੀ। ਹਾਸਾ ਠੱਠਾ, ਰੌਲਾ ਰੱਪਾ ਤੇ ਖੁਸ਼ੀਆਂ ਬਖੇਰਦੇ ਖਿਡਾਰੀ ਘਰਾਂ ਨੂੰ ਪਰਤ ਜਾਂਦੇ ਸੀ। ਦੂਸਰੇ ਦਿਨ ਇਹ ਸਿਲਸਿਲਾ ਫੇਰ ਸ਼ੁਰੂ ਹੋ ਜਾਂਦਾ ਸੀ। ਅਗਲੀ ਖੇਡ ਦਾ ਨਾਂ ਹੈ ਦਾਈਆਂ ਦੂਹਕੜੇ। ਦਾਈਆਂ ਦੂਹਕੜੇ ਲੁਕਣ ਮੀਟੀ ਬੱਚਿਆਂ ਦੀ ਬਹੁਤ ਲੋਕਪ੍ਰਿਯ ਖੇਡ ਰਹੀ ਹੈ। ਇਸ ਵਿੱਚ ਮੁੰਡੇ ਕੁੜੀਆਂ ਰਲ ਕੇ ਖੇਡਦੇ ਹਨ। ਬੱਚਿਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ। ਇੱਕ ਦੋ ਬੱਚੇ ਇਕੱਠੇ ਹੋ ਕੇ ਦੂਜਿਆਂ ਨੂੰ ਆਵਾਜ਼ਾਂ ਮਾਰਦੇ ਹਨ।
ਕਣਕ ਦਾ ਦਾਣਾ, ਮਕਈ ਦਾ ਦਾਣਾ, ਜਿਹਦੀ ਬੇਬੇ ਆਉਣ ਨਹੀਂ ਦਿੰਦੀ, ਲਾ ਦੋ ਕੋਈ ਬਹਾਨਾ। ਥੋੜ੍ਹੀ ਦੇਰ ਬਾਅਦ ਬੱਚੇ ਘਰਾਂ ਵਿੱਚੋਂ ਨਿਕਲ ਆਉਂਦੇ ਸਨ। ਆਉਂਦੇ-ਆਉਂਦੇ ਆਖਦੇ ਸਨ, ਇੱਕ ਲੂਣ ਦੀ ਡਲੀ, ਇੱਕ ਤੇਲ ਦੀ ਪਲੀ, ਮੈਂ ਵੀ ਸੰਗੇ ਰਲੀ। ਇਉਂ ਗਲੀ ਗੁਆਂਢ ਦੇ ਬੱਚਿਆਂ ਦਾ ਪੂਰਾ ਜਮਘਟਾ ਲੱਗ ਜਾਂਦਾ ਸੀ। ਫੇਰ ਮਸਲਾ ਹੁੰਦਾ ਸੀ ਕਿ ਵਾਰੀ ਜਾਂ ਦਾਈ ਕੌਣ ਦੇਵੇਗਾ? ਇਸ ਸਮੱਸਿਆ ਦੇ ਹੱਲ ਲਈ ਇੱਕ ਕਾਵਿ-ਟੁਕੜਾ ਉਚਾਰਿਆ ਜਾਂਦਾ ਸੀ, ਜਿਸ ਦਾ ਇੱਕ-ਇੱਕ ਟੱਪਾ ਇੱਕ-ਇੱਕ ਬੱਚੇ ਨੂੰ ਛੂਹ ਕੇ ਉਚਾਰਿਆ ਜਾਂਦਾ ਸੀ। ਜਿਸ ਉੱਤੇ ਕਾਵਿ-ਟੁਕੜਾ ਸਮਾਪਤ ਹੋ ਜਾਂਦਾ ਸੀ, ਉਹ ਪੁੱਗ ਜਾਂਦਾ ਸੀ। ਇਸ ਤਰ੍ਹਾਂ ਸਾਰੇ ਬੱਚੇ ਜਦੋਂ ਪੁੱਗ ਜਾਂਦੇ ਤਾਂ ਅਖੀਰਲੇ ਬੱਚੇ ਨੂੰ ਦਾਈ ਦੇਣੀ ਪੈਂਦੀ ਸੀ। ਉਹ ਕਾਵਿ-ਟੁਕੜਾ ਸੀ: ਈਂਗਣ ਮੀਂਗਣ ਤਲੀ ਤਲੀਂਗਣ, ਤਾਰਾ ਮੀਰਾ ਡੱਕਰਾ, ਗੁੜ ਖਾਵਾਂ ਵੇਲ ਵਧਾਵਾਂ ਮੂਲੀ ਪੱਤਰਾ, ਮੱਤਿਆਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ, ਨਿਕਲ ਬਾਲਿਆ ਤੇਰੀ ਵਾਰੀ। ਦਾਈ ਦੇਣ ਵਾਲਾ ਬੱਚਾ ਨਿਯਤ ਥਾਂ ਉੱਤੇ ਅੱਖਾਂ ਮੀਟ ਕੇ ਖਲੋ ਜਾਂਦਾ ਹੈ ਤੇ ਉੱਚੀ-ਉੱਚੀ ਆਖਦਾ ਹੈ, ਲੁਕ ਛਿਪ ਜਾਣਾ, ਕਣਕ ਦਾ ਦਾਣਾ, ਰਾਜੇ ਦੀ ਬੇਟੀ ਆਈ ਜੇ। ਇੱਧਰ-ਉੱਧਰ ਲੁਕੇ ਹੋਏ ਬੱਚੇ ਆਵਾਜ਼ ਦਾ ਉੱਤਰ ਦਿੰਦੇ ਆਖਦੇ ਸਨ, ਆਜੋ। ਦਾਈ ਵਾਲਾ ਬੱਚਾ ਲੁਕੇ ਬੱਚਿਆਂ ਨੂੰ ਲੱਭਦਾ ਸੀ। ਇੱਕ ਨਿਸ਼ਚਿਤ ਥਾਂ ਉੱਤੇ ਬੱਚੇ ਜੇ ਹੱਥ ਲਗਾ ਦੇਣ ਤਾਂ ਉਹ ਦਾਈ ਦੇਣ ਤੋਂ ਬਚ ਜਾਂਦੇ ਸਨ, ਪਰ ਜੇ ਲੁਕੇ ਬੱਚੇ ਨੂੰ ਨਿਸ਼ਚਿਤ ਸਥਾਨ 'ਤੇ ਪਹੁੰਚਣ ਤੋਂ ਪਹਿਲਾਂ ਹੀ ਦਾਈ ਵਾਲਾ ਬੱਚਾ ਛੂਹ ਲਵੇ ਤਾਂ ਉਸ ਜ਼ਿੰਮੇ ਦਾਈ ਆ ਜਾਂਦੀ ਹੈ। ਜਦੋਂ ਬੱਚੇ ਨਿਸ਼ਚਿਤ ਸਥਾਨ ਛੂਹ ਲੈਂਦੇ ਸਨ ਤਾਂ ਉੱਚੀ ਦੇਣੇ ਆਖਦੇ ਸਨ, ਦਾਈਆਂ ਦੂਹਕੜੇ। ਜੇ ਦਾਈ ਵਾਲਾ ਬੱਚਾ ਕਿਸੇ ਨੂੰ ਨਾ ਛੂਹ ਸਕੇ ਤਾਂ ਮੁੜ ਉਸੇ ਨੂੰ ਦਾਈ ਦੇਣੀ ਪੈਂਦੀ ਹੈ। ਇਸ ਪ੍ਰਕਾਰ ਹਾਸੇ-ਠੱਠੇ ਭਰੇ ਮਾਹੌਲ ਵਿੱਚ ਇਹ ਲੋਕ ਖੇਡ ਨਿਰੰਤਰ ਚੱਲਦੀ ਰਹਿੰਦੀ ਹੈ।
Please like, share and subscribe.